ਰੈਡੀ। ਲੈ ਬਈ ਤੋਚਿਆ, ਅੱਜ ਥੋਡੇ ਸਿਰ ਬਾਜ਼ੀ ਕਰਨੀ ਆ ਡੰਡੀ। ਰੁਲਦੂ ਨੇ ਹੱਥ ਦੇ ਅੰਗੂਠੇ ਨਾਲ ਥੁੱਕ ਲਾ ਕੇ ਤਾਸ਼ ਦੇ ਪੱਤੇ ਫਰੋਲਦਿਆਂ ਤੋਚੇ ਨੂੰ ਵੰਗਾਰਿਆ ਡੰਡੀ। ਕੋਈ ਗੱਲ ਨੀਂ ਚਾਚਾ, ਤੂੰ ਪੱਤਾ ਸੁੱਟ ਹੇਠਾਂ। ਰੁਲਦੂ ਦੀ ਵੰਗਾਰ ਕਬੂਲਦਿਆਂ ਤੋਚਾ ਵੀ ਉਂਗਲੀ ਨਾਲ ਬੁੱਲ੍ਹਾਂ ਵਿੱਚੋਂ ਕੁਝ ਕੱਢ ਕੇ ਸੁੱਟਦਿਆਂ ਤਖ਼ਤਪੋਸ਼ ਉੱਤੇ ਪੈਰਾਂ ਭਾਰ ਬੈਠ ਗਿਆ ਡੰਡੀ। ਲੈ ਫਿਰ ਮੈਂ ਵੀ ਬਣਾ ਦਿੱਤੇ 13 ਭੱਬੂ ਪਾ ਕੇ। ਨੰਦ ਨੇ ਜ਼ੋਰ ਦੀ ਝਟਕੇ ਨਾਲ ਪੱਤਾ ਪਾ ਕੇ ਥਾਪ ਦਿੱਤੀ ਡੰਡੀ। ਰੋਜ਼ ਦੀ ਤਰ੍ਹਾਂ ਸੱਥ ਵਿੱਚ ਸੀਪ ਦੀ ਬਾਜ਼ੀ ਅੱਜ ਵੀ ਜ਼ੋਰਾਂ ਉੱਤੇ ਸੀ ਡੰਡੀ। ਚਾਰ ਜਣਿਆਂ ਦੀ ਖੇਡ ਦੇ ਨਾਲ-ਨਾਲ ਪਾਸੇ ਖੜ੍ਹੇ ਦਰਸ਼ਕ ਹੋਰ ਵੀ ਸਵਾਦ ਲੈ ਕੇ ਆੜੀ ਨੂੰ ਢੁਕਵਾਂ ਪੱਤਾ ਸੁੱਟਣ ਦੀ ਰਾਏ ਵੀ ਦੇ ਰਹੇ ਸਨ ਡੰਡੀ। ਬਜ਼ੁਰਗਾਂ ਦੀ ਢਾਣੀ ਵੱਖਰੀ ਬੈਠੀ ਗੱਪਾਂ ਮਾਰ ਰਹੀ ਸੀ ਡੰਡੀ। ਸੂਰਜ ਨੀਂ ਆਇਆ ਅੱਜ। ਗੱਲਾਂ ਵਿੱਚੋਂ ਗੱਲ ਕਰਦਿਆਂ ਬਾਬੇ ਬਾਰੂ ਨੇ ਆਪਣੇ ਹਾਣੀ ਨੂੰ ਯਾਦ ਕੀਤਾ ਡੰਡੀ। ਲੱਗ ਗਿਆ ਹੋਣਾ ਕਿਸੇ ਨੂੰ ਧੁੱਪ ਸੇਕਾਉਣ, ਤਾਏ ਭਾਗ ਨੇ ਟਿੱਚਰ ਕੀਤੀ ਡੰਡੀ। ਲੈ ਔਹ ਆ ਗਿਆ ਬਈ, ਬੜੀ ਵੱਡੀ ਉਮਰ ਐ ਤੇਰੀ ਡੰਡੀ। ਤੈਨੂੰ ਈ ਯਾਦ ਕਰਦੇ ਸੀ ਡੰਡੀ। ਕਿੱਥੇ ਚਾਨਣ ਕਰਨ ਲੱਗ ਗਿਆਂ ਅੱਜ ਡੰਡੀ। ਚਰਨ ਨੇ ਹਾਸੇ ਵਿੱਚ ਹੋਰ ਰੰਗ ਘੋਲ ਦਿੱਤਾ ਡੰਡੀ। ਓਏ ਕਾਹਦਾ ਚਾਨਣ ਭਰਾਵਾ? ਰਾਹ ਵਿੱਚ ਪਾਥੀਆਂ ਪੱਥਦੀ ਭਜਨੋ ਮਿਲ ਪਈ ਡੰਡੀ। ਕਹਿੰਦੀ, ਰੋਜ਼ ਨਵੇਂ-ਨਵੇਂ ਸੂਟ ਪਾ ਕੇ ਆਉਣਾ, ਮੈਨੂੰ ਰੈਡੀ। ਗਰੀਬਣੀ ਨੂੰ ਵੀ ਮੰਗਵਾ ਦੇ ਕੈਨੇਡਾ ਤੋਂ ਡੰਡੀ। ਤੇਰੇ ਪੋਤੇ ਨੂੰ ਰੱਬ ਕੈਨੇਡਾ ਵਿੱਚ ਤਰੱਕੀਆਂ ਦੇਵੇ, ਥੋਨੂੰ ਪਤਾ ਉਹ ਗਾਲੜੀ ਆ ਡੰਡੀ। ਲੰਮੀਆਂ ਓੜਮੇ-ਕੋੜਮੇ ਦੀਆਂ ਗੱਲਾਂ ਲੈ ਤੁਰਦੀ ਆ ਡੰਡੀ। ਛੇਤੀ ਖਹਿੜਾ ਨਹੀਂ ਛੱਡਦੀ। ਤਾਂ ਫਿਰ ਭਜਨੋਂ ਨੂੰ ਚਾਨਣ ਦਿਖਾ ਕੇ ਆਇਆਂ, ਲਾ ਦੇਣਾ ਸੀ ਲਾਰਾ ਫਿਰ। ਜੰਗੀਰ ਨੇ ਚਰਨ ਵੱਲ ਦੇਖ ਕੇ ਮੁਸ਼ਕਰੀਆਂ ਹੱਸਦਿਆਂ ਕਿਹਾ। ਮੈਂ ਕਿਹਾ, ਕੋਈ ਨੀਂ ਭਜਨੋਂ, ਕਿਸੇ ਆਉਂਦੇ ਜਾਂਦੇ ਕੋਲੋਂ ਮੰਗਵਾ ਦਿਆਂਗੇ। ਅਮਨੇ ਨੂੰ ਫੋਨ ਉੱਤੇ ਕਹਿ ਦਿਆਂਗੇ, ਵਿਚਾਰੀ ਲੋਕਾਂ ਦਾ ਗੋਹਾ-ਕੂੜਾ ਕਰ ਕੇ ਘਰ ਤੋਰਦੀ ਆ। ਦੋ ਪੁੱਤ, ਉਹ ਵੀ ਨਸ਼ੇੜੀ। ਕੋਈ ਕੰਮ-ਧੰਦਾ ਨੀਂ ਕਰਦੇ। ਐਵੇਂ ਮੰਡੀਰ ਵੱਲ ਤੁਰੇ ਫਿਰਦੇ ਆ। ਆਹੋ, ਚਿੜੀ ਤਲਬ ਵਿੱਚੋਂ ਚੁੰਝ ਭਰ ਲਏ ਤਾਂ ਤਲਾਬ ਨੂੰ ਕੋਈ ਫ਼ਰਕ ਨਹੀਂ ਪੈਂਦਾ। ਮੇਰਾ ਤਾਂ ਭਰਾਵਾ ਅਜੇ ਚੁਬੱਚਾ ਵੀ ਨਹੀਂ। ਤਲਾਬ ਤਾਂ ਦੂਰ ਦੀ ਗੱਲ ਆ। ਥੋਨੂੰ ਪਤਾ ਐ ਆਪਦਾ ਪੋਤਾ ਕਿਵੇਂ ਕੈਨੇਡਾ ਭੇਜਿਆ? ਆਪਣੇ ਕਿਹੜਾ ਮੁਰੱਬੇ ਆ?" ਸੂਰਜ ਨੇ ਦਿਲ ਦੀ ਗੱਲ ਖੋਲ੍ਹੀ। ਸੂਰਜ ਬੜਾ ਸਪੱਸ਼ਟ, ਸੱਚਾ-ਸੁੱਚਾ ਅਤੇ ਹੱਸਮੁੱਖ ਇਨਸਾਨ ਸੀ। ਉਹ ਆਪਣੇ ਸਮੇਂ ਦਾ 10ਵੀਂ ਪਾਸ ਸੀ ਅਤੇ ਉਸ ਨੂੰ ਆਪਣੇ ਪਿੰਡ ਨਸੀਰਪੁਰ ਦੇ ਇਤਿਹਾਸ ਬਾਰੇ ਬਹੁਤ ਜਾਣਕਾਰੀ ਸੀ। ਵੈਸੇ ਉਸ ਦਾ ਨਾਂ ਤਾਰਾ ਸਿੰਘ ਸੀ, ਪਰ ਹੱਸਮੁੱਖ, ਰੌਣਕੀ ਸੁਭਾਅ ਅਤੇ ਵਿਸ਼ਾਲ ਗਿਆਨ ਕਰਕੇ ਸੱਥ ਵਿੱਚ ਬਜ਼ੁਰਗਾਂ ਨੇ ਉਸ ਦਾ ਨਾਂ ਤਾਰੇ ਤੋਂ ਸੂਰਜ ਰੱਖ ਦਿੱਤਾ ਸੀ।